ਇਹੋ ਜਿਹੇ ਕੇਸ ਦੇ ਵਿੱਚ ਨਾ ਸਾਹਮਣੇ ਨਹੀਂ ਆਉਂਦੇ ਹੈਗੇ, ਕਿਉਂਕਿ ਕੁੜੀਆਂ ਸ਼ਰਮ ਮੰਨ ਜਾਂਦੀਆਂ ਨੇ ਕਿ ਮੇਰੀ ਸੁਸਾਇਟੀ ਦੇ ਵਿੱਚ ਕੀ ਇੱਜ਼ਤ ਹੋਊਗੀ ਜੇ ਮੈਂ ਕਿਤੇ ਕੰਪਲੇਂਟ ਕਰੂੰਗੀ ਤਾਂ ਮੇਰੇ ਪੇਰੈਂਟਸ ਨੂੰ ਪਤਾ ਲੱਗਿਆ ਉਹ ਕੀ ਸੋਚਣਗੇ। ਤਾਂ ਉਸ ਤੋਂ ਬਾਅਦ ਕਹਿੰਦਾ ਕੁੜੀਆਂ ਮੇਰੇ ਵੱਲ ਅਟਰੈਕਟ ਹੋਣੀਆਂ ਸ਼ੁਰੂ ਹੋਈਆਂ। ਸਭ ਤੋਂ ਕਹਿੰਦਾ ਪਹਿਲਾ ਸ਼ਿਕਾਰ ਬਣੀ ਬੈਂਕ। ਫੋਨਾਂ ਦੇ ਵਿੱਚ ਉਹਨੇ ਫੋਲਡਰ ਬਣਾ ਰੱਖੇ ਹੁੰਦੇ ਆ ਪੰਜਾਹ ਕੁੜੀਆਂ ਦੇ ਘੱਟੋ ਘੱਟ, ਹਰੇਕ ਦੇ ਵਿੱਚ ਉਹਦੇ ਡਾਕੂਮੈਂਟ, ਉਹਦਾ ਲਿਖਿਆ ਹੋਇਆ ਕਿ ਇਹਦੇ ਤੋਂ ਮੈਂ ਇੰਨੇ ਪੈਸੇ ਖਾ ਗਿਆ, ਤੇ ਉਹਦੀਆਂ ਸਨੈਪਸ ਕੁਛ ਜਿਹੜੀਆਂ ਹੈਗੀਆਂ ਨੇ ਆਪੱਤੀਜਨਕ ਸਨੈਪਸ ਵੀ ਨੇ, ਮਤਲਬ ਨਿਊਡ ਸਨੈਪਸ ਵੀ ਨੇ। ਹਰੇਕ ਕੇਸ ਦੇ ਵਿੱਚ ਕੀਤਾ, ਨੰਬਰ ਉਹਨੂੰ ਤੋੜ ਕੇ ਸੁੱਟ ਦਿੰਦਾ, ਨਵਾਂ ਨੰਬਰ ਲੈ ਲੈ। ਕੁੜੀ ਦਲੇਰ ਹੁੰਦੀ ਆ, ਉਹ ਕਹਿੰਦੀ ਆ, ਸੋਚ ਲੈਂਦੀ ਆ ਕਿ ਮੈਂ ਇਹਦੇ ਤੇ ਐਕਸ਼ਨ ਲੈਣਾ, ਇਹਨੇ ਮੇਰਾ ਮਨ ਦੁਖਾਇਆ, ਮੇਰਾ ਇਹਨੇ ਦਿਲ ਦੁਖਾਇਆ, ਮੈਂ ਇਹਨੂੰ ਦਿਲ ਦਿੱਤਾ ਸੀ ਆਪਣਾ, ਇਹਦੇ ਨਾਲ ਫਿਜ਼ੀਕਲ। ਬਟ ਇਹ ਕਹਾਣੀ ਦੁਨੀਆ ਦੇ ਸਾਹਮਣੇ ਆਉਣੀ ਚਾਹੀਦੀ ਹੈ, ਕਿਉਂਕਿ ਇਹ ਇਹੋ ਜਿਹੀ ਕਹਾਣੀ ਆ ਜਿਹਨੂੰ ਸੁਣ ਕੇ ਬਹੁਤ ਸਾਰੀਆਂ ਕੁੜੀਆਂ ਦੀ ਜ਼ਿੰਦਗੀ ਹੈ ਜਿਹੜੀ ਉਹ ਬਚ ਸਕਦੀ ਆ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਹਰਪ੍ਰੀਤ ਤੇ ਤੁਸੀਂ ਦੇਖੀ ਜਾਂਦੇ ਹੋ Pendu Roots। ਸੱਜਣੋ, ਕਹਿੰਦੇ ਹੁੰਦੇ ਆ ਨਾ, ਵਿਸ਼ਵਾਸ ਹੈ ਜਿਹੜਾ, ਵਿਸ਼ਵਾਸ ਕਰਨਾ ਵੀ ਬਹੁਤ ਔਖਾ ਹੁੰਦਾ, ਵਿਸ਼ਵਾਸ ਬਣਾਉਣਾ ਵੀ ਬਹੁਤ ਔਖਾ ਹੁੰਦਾ। ਆਦਮੀ ਜਾਂ ਔਰਤ ਦੋ ਚਿਹਰੇ ਲੈ ਕੇ ਚੱਲਦੇ ਹੁੰਦੇ ਨੇ ਦੁਨੀਆ 'ਤੇ, ਸਾਰੇ ਨਹੀਂ, ਕੁਛ ਅੰਦਰਲਾ ਕੁਛ ਹੋਰ ਹੁੰਦਾ ਤੇ ਉੱਪਰਲਾ ਕੁਛ ਹੋਰ ਹੁੰਦਾ। ਇਹੋ ਜਿਹੀ ਅੱਜ ਇੱਕ ਜਿਹੜੀ ਕਹਾਣੀ ਆ ਉਹ ਵਿਸ਼ਵਾਸ ਤੇ ਟਿਕੀ ਹੋਈ ਆ ਕਿ ਕਿਵੇਂ ਇੱਕ ਬੰਦਾ, ਪੰਜਾਬੀ ਬੰਦਾ, ਪੰਜਾਹ ਕੁੜੀਆਂ ਨੂੰ ਆਪਣਾ ਸ਼ਿਕਾਰ ਬਣਾਉਂਦਾ। ਠੀਕ ਹੈ, ਤਾਂ ਆਹ ਆਪਾਂ ਅੱਜ ਦੀ ਕਹਾਣੀ ਦੇ ਵਿੱਚ ਡਿਸਕਸ ਕਰਾਂਗੇ। ਕੁਛ ਜਿਹੜੀਆਂ ਕਹਾਣੀਆਂ ਹੁੰਦੀਆਂ ਨੇ ਨਾ, ਇਹ ਨੱਪੀਆਂ ਜਾਂਦੀਆਂ ਨੇ, ਦੱਬੀਆਂ ਜਾਂਦੀਆਂ ਨੇ ਵੱਡੀਆਂ ਕਹਾਣੀਆਂ ਦੇ ਵਿੱਚ। ਜਦੋਂ ਇਹ ਘਟਨਾ ਹੋਈ ਸੀਗੀ ਆਹ ਵਾਲੀ ਜਿਹੜੀ ਅੱਜ ਆਪਾਂ ਕਰਾਂਗੇ ਗੱਲਬਾਤ ਜਿਹਦੇ ਬਾਰੇ, ਉਦੋਂ ਸੁਖਦੇਵ ਗੋਗਾਮੇੜੀ ਦਾ ਜਿਹੜਾ ਮਰਡਰ ਹੋਇਆ ਸੀਗਾ ਉਹ ਚੱਲ ਰਿਹਾ ਸੀਗਾ। ਆਹ ਜਿਹੜੀ ਕਹਾਣੀ ਸੀਗੀ ਨੱਪੀ ਗਈ, ਬਟ ਇਹ ਕਹਾਣੀ ਦੁਨੀਆ ਦੇ ਸਾਹਮਣੇ ਆਉਣੀ ਚਾਹੀਦੀ ਹੈ, ਕਿਉਂਕਿ ਇਹ ਇਹੋ ਜਿਹੀ ਕਹਾਣੀ ਆ ਜਿਹਨੂੰ ਸੁਣ ਕੇ ਬਹੁਤ ਸਾਰੀਆਂ ਕੁੜੀਆਂ ਦੀ ਜ਼ਿੰਦਗੀ ਹੈ ਜਿਹੜੀ ਉਹ ਬਚ ਸਕਦੀ ਆ। ਕਹਾਣੀ ਹੈਗੀ ਆ ਸੱਜਣੋ, ਪੰਜਾਬ ਦਾ ਜ਼ਿਲ੍ਹਾ ਇੱਕ ਜਲੰਧਰ, ਜਲੰਧਰ ਦੀ, ਜਲੰਧਰ ਦਾ ਗੁਰਾਇਆ ਬਲਾਕ ਹੈ। ਤਾਂ ਉੱਥੇ ਕੁੜੀ ਪੁਲਿਸ ਸਟੇਸ਼ਨ 'ਚ ਜਾਂਦੀ ਆ ਸ਼ਾਮ ਨੂੰ ਸੱਤ ਵਜੇ ਦੇ ਕਰੀਬ। ਤਾਂ ਉੱਥੇ ਐਸਐਚਓ ਹੁੰਦਾ ਸੁਖਦੇਵ ਸਿੰਘ। ਤਾਂ ਉਹਨੂੰ ਜਾ ਕੇ ਕੰਪਲੇਂਟ ਕਰਦੀ ਹੈ, ਕਹਿੰਦੀ ਮੈਂ ਕੰਪਲੇਂਟ ਲਿਖਵਾਉਣੀ ਆ ਤੁਹਾਡੇ ਕੋਲ। ਤਾਂ ਐਸਐਚਓ ਕਹਿੰਦਾ ਵੀ ਦੱਸੋ ਕਾਹਦੀ ਕੰਪਲੇਂਟ ਆ। ਉਹ ਕਹਿੰਦੀ ਐਦਾਂ ਕਰਕੇ ਮੇਰੇ ਨਾਲ ਠੱਗੀ ਵੱਜੀ ਆ ਤੇ ਮੈਂ ਉਹਦੀ ਕੰਪਲੇਂਟ ਲਿਖਾਉਣੀ ਆ। ਤਾਂ ਐਸਐਚਓ ਉਹਦੇ ਤੋਂ ਸਾਰੀ ਕਹਾਣੀ ਸੁਣਦਾ ਪਹਿਲਾਂ ਕਿ ਕੀ ਹੋਇਆ ਸੀ। ਤਾਂ ਉਹ ਕੁੜੀ ਦੱਸਦੀ ਹੈ ਕਿ ਮਤਲਬ ਮੈਂ ਆਪਣੀ ਮੈਰਿਜ ਵਾਸਤੇ ਕੋਈ ਮੁੰਡਾ ਆਇਡੈਂਟੀਫਾਈ ਕਰ ਰਹੀ ਸੀ, ਠੀਕ ਆ, ਤਾਂ ਮੈਨੂੰ ਇੱਕ ਰਿਕੁਐਸਟ ਆਉਂਦੀ ਆ ਕੈਨੇਡਾ ਤੋਂ। ਕੈਨੇਡਾ ਤੋਂ ਸੰਦੀਪ ਸਿੰਘ ਕੋਈ ਮੈਨੂੰ ਮੈਸੇਜ ਕਰਦਾ ਕਿ ਮੈਂ ਤੁਹਾਡੀ ਪ੍ਰੋਫਾਈਲ ਦੇਖੀ ਆ, ਤਾਂ ਮੈਂ ਮੈਨੂੰ ਵਧੀਆ ਲੱਗਿਆ ਤੁਹਾਡੀ ਪ੍ਰੋਫਾਈਲ ਤੇ ਆਪਾਂ ਅੱਗੇ ਗੱਲ ਵਧਾ ਸਕਦੇ ਹਾਂ। ਤਾਂ ਕਹਿੰਦੀ ਮੈਨੂੰ ਵੀ ਉਹ ਮੁੰਡਾ ਸਹੀ ਲੱਗਿਆ, ਜਦੋਂ ਮੈਂ ਉਹਦੀਆਂ ਸਨੈਪਸ ਦੇਖੀਆਂ ਉਹਦੀ ਪ੍ਰੋਫਾਈਲ ਦੇ ਵਿੱਚ, ਤਾਂ ਉਹ ਬਿਲਕੁਲ ਓਕੇ ਆ, ਮਤਲਬ ਉਹ ਕੈਨੇਡਾ ਦਾ ਸਿਟੀਜ਼ਨ, ਉਹਨੇ ਸਾਰੇ ਜਿਹੜੇ ਹੈਗੇ ਆਪਣੇ ਡਾਕੂਮੈਂਟਰੀ ਪ੍ਰੂਫ ਹੈਗੇ ਨੇ ਉਹਦੀ ਪ੍ਰੋਫਾਈਲ ਦੇ ਵਿੱਚ ਨੇ, ਵੀਜ਼ਾ ਹੋ ਗਿਆ, ਆਧਾਰ ਕਾਰਡ ਹੋ ਗਿਆ ਤੇ ਪਾਸਪੋਰਟ ਹੋ ਗਿਆ, ਇਹ ਸਾਰੀਆਂ ਚੀਜ਼ਾਂ ਹੈਗੀਆਂ ਨੇ, ਠੀਕ ਹੈ। ਤਾਂ ਮੈਂ ਉਹਦੇ ਤੇ ਵਿਸ਼ਵਾਸ ਕੀਤਾ, ਤਾਂ ਹੌਲੀ ਹੌਲੀ ਅਸੀਂ ਨੰਬਰ ਐਕਸਚੇਂਜ ਕਰ ਲਿਆ। ਨੰਬਰ ਐਕਸਚੇਂਜ ਕਰਨ ਤੋਂ ਬਾਅਦ ਥੋੜੇ ਟਾਈਮ ਬਾਅਦ ਉਹਨੇ ਕਿਹਾ ਕਿ ਮਤਲਬ ਮੈਨੂੰ ਵੀ ਉਹਦੀ ਗੱਲਾਂ ਕਰਨ ਦੀ ਆਦਤ ਲੱਗ ਗਈ ਉਹਦੇ ਨਾਲ, ਮਤਲਬ ਮੇਰਾ ਵੀ ਟਾਈਮ ਨਹੀਂ ਪਾਸ ਹੁੰਦਾ ਸੀਗਾ ਜੇ ਉਹ ਫੋਨ ਨਾ ਕਰਦਾ। ਤਾਂ ਇਦਾਂ ਕਰਕੇ ਇੱਕ ਮਹੀਨਾ ਸਾਡੀ ਗੱਲਬਾਤ ਹੁੰਦੀ ਰਹੀ ਤੇ ਇੱਕ ਮਹੀਨੇ ਬਾਅਦ ਉਹਨੇ ਮੈਨੂੰ ਆਖਿਆ ਕਿ ਮੈਂ ਕੈਨੇਡਾ ਤੋਂ ਇੰਡੀਆ ਆ ਰਿਹਾ, ਬਟ ਮੇਰੇ ਕੋਲੇ ਲਿਮਟਿਡ ਟਾਈਮ ਹੈ ਕਿਉਂਕਿ ਮੇਰਾ ਬਹੁਤ ਵੱਡਾ ਬਿਜ਼ਨਸ ਹੈਗਾ ਕੈਨੇਡਾ ਦੇ ਵਿੱਚ, ਤਾਂ ਉਹ ਮੈਂ ਕੁਛ ਕੁ ਟਾਈਮ ਲਈ ਛੱਡ ਸਕਦਾ, ਮੈਂ ਜ਼ਿਆਦਾ ਟਾਈਮ ਇੱਥੇ ਰਹਿ ਨਹੀਂ ਸਕਦਾ, ਤਾਂ ਮੈਂ ਇੱਕ ਦੋ ਦਿਨ ਰੁਕਣਾ ਇੱਥੇ, ਜ਼ਿਆਦਾ ਤੋਂ ਜ਼ਿਆਦਾ ਤਿੰਨ ਦਿਨ। ਤਾਂ ਜੇ ਤੂੰ ਇੰਟਰਸਟਿਡ ਹੈਗੀ ਆ ਤਾਂ ਮਤਲਬ ਮੈਂ ਵੀ ਕੋਈ ਸੰਸਕਾਰੀ ਕੁੜੀ ਦੇਖ ਰਿਹਾ ਆਪਣੇ ਵਿਆਹ ਵਾਸਤੇ, ਮੇਰੇ ਮਦਰ ਫਾਦਰ ਉਹ ਹੈ ਨਹੀਂਗੇ, ਮੈਂ ਇਕੱਲਾ ਹੀ ਹਾਂ, ਮੈਂ ਇਕੱਲੇ ਨੇ ਇੱਥੇ ਕਾਰੋਬਾਰ ਖੜਾ ਕੀਤਾ ਆਪਣਾ, ਤਾਂ ਵੀ ਜੇ ਤੂੰ ਮੇਰੀ ਵਾਈਫ ਬਣਨਾ ਹਨਾ, ਮੇਰੇ ਨਾਲ ਸ਼ਾਦੀ ਕਰਵਾਉਣੀ ਆ ਤੂੰ, ਤਾਂ ਆਪਾਂ ਨੂੰ ਇੱਕ ਵਾਰੀ ਮਿਲਣਾ ਚਾਹੀਦਾ। ਤਾਂ ਉਹ ਕੁੜੀ ਉਹਦੀਆਂ ਗੱਲਾਂ ਦੇ ਵਿੱਚ ਆ ਜਾਂਦੀ ਆ, ਤਾਂ ਉਹ ਕਹਿੰਦੀ ਵੀ ਚਲੋ ਮੈਂ ਤੁਹਾਨੂੰ ਮਿਲੂੰਗੀ। ਤਾਂ ਉਹ ਇੱਕ ਹੋਟਲ ਦੇ ਵਿੱਚ ਮਿਲਦੇ ਨੇ, ਠੀਕ ਆ, ਤਾਂ ਉਹ ਗੱਲਾਂ ਬਾਤਾਂ ਕਰਦੇ ਨੇ ਤੇ ਉਹਨੂੰ ਵਿਸ਼ਵਾਸ ਬਣਾ ਚੁੱਕਿਆ ਹੁੰਦਾ ਪਹਿਲਾਂ ਹੀ, ਤਾਂ ਉਹ ਫਿਜ਼ੀਕਲ ਵੀ ਹੋ ਜਾਂਦੇ ਨੇ ਉਹ ਕੁੜੀ ਨਾਲ। ਉਸ ਤੋਂ ਬਾਅਦ ਉਹ ਨੈਕਸਟ ਡੇ ਫਿਜ਼ੀਕਲ ਹੋਣ ਤੋਂ ਬਾਅਦ ਉਹਨੂੰ ਕਹਿੰਦਾ ਯਾਰ ਮੈਨੂੰ ਪ੍ਰੋਬਲਮ ਆ ਥੋੜੀ ਜਿਹੀ, ਵੀ ਮੈਨੂੰ ਉਧਰੋਂ ਮੇਰੇ ਕੋਲੇ ਮੈਂ ਮਤਲਬ ਪੈਸੇ ਥੋੜ੍ਹੇ ਲੈ ਕੇ ਆਇਆ ਸੀਗਾ, ਜ਼ਿਆਦਾ ਨਹੀਂ ਸੀਗੇ ਮੇਰੇ ਕੋਲੇ, ਤੇ ਉਧਰੋਂ ਹੁਣ ਮੈਨੂੰ ਆਪਣੇ ਮੈਨੇਜਰ ਨੂੰ ਕਹਿਣਾ ਪੈਣਾ, ਉਹ ਇੱਧਰੋਂ ਪਾਊਗਾ, ਪਾਉਣ ਤੋਂ ਬਾਅਦ ਮੈਨੂੰ ਇੱਧਰ ਜਿਹੜੇ ਹੈਗੇ ਨੇ ਚੇਂਜ ਕਰਾਉਣੀ ਪਊਗੀ ਕਰੰਸੀ, ਤਾਂ ਦੋ ਤਿੰਨ ਦਿਨਾਂ ਦਾ ਪ੍ਰੋਸੈਸ ਲੱਗਣਾ, ਤਾਂ ਇੰਨੇ ਦਿਨ ਮੈਂ ਰੁਕਣਾ ਨਹੀਂ ਹੈਗਾ, ਤਾਂ ਮੈਨੂੰ ਕੁਛ ਪੈਸੇ ਚਾਹੀਦੇ ਸੀਗੇ। ਤਾਂ ਉਹ ਕੁੜੀ ਕਹਿ ਦਿੰਦੀ ਆ ਕਿ ਕੋਈ ਗੱਲ ਨਹੀਂ, ਤੁਸੀਂ ਪੈਸੇ ਮੇਰੇ ਕੋਲੋਂ ਲੈ ਲਓ। ਤਾਂ ਉਹਦੇ ਕੋਲੋਂ ਇੱਕ ਲੱਖ ਰੁਪਈਆ ਲੈ ਲੈਂਦਾ। ਉਸ ਤੋਂ ਬਾਅਦ ਦੋ ਦਿਨਾਂ ਬਾਅਦ ਫਿਰ ਉਹ ਸੱਠ ਹਜ਼ਾਰ ਰੁਪਈਆ ਹੋਰ ਮੰਗਦਾ ਕੁੜੀ ਤੋਂ। ਤਾਂ ਉਹ ਕਹਿੰਦੀ ਵੀ ਮੇਰੇ ਕੋਲੇ ਇੰਨਾ ਕੁ ਤਾਂ ਹੈ ਨਹੀਂਗਾ, ਮੇਰੇ ਕੋਲੇ ਤੀਹ ਹਜ਼ਾਰ ਰੁਪਇਆ ਪਿਆ ਹੈਗਾ, ਤਾਂ ਉਹ ਲੈ ਲੈਂਦਾ। ਉਹ ਫਿਰ ਵੀ ਕੈਨੇਡਾ ਜਾ ਨਹੀਂ ਰਿਹਾ ਹੁੰਦਾ, ਤਾਂ ਫਿਰ ਉਹਦੇ ਕੋਲ ਪੈਸੇ ਡਿਮਾਂਡ ਕਰਦਾ। ਤਾਂ ਕੁੜੀ ਨੂੰ ਡਾਊਟ ਹੋ ਜਾਂਦਾ ਕਿ ਕੁਛ ਨਾ ਕੁਛ ਗੜਬੜ ਹੈਗੀ ਆ, ਤਾਂ ਉਹ ਪੈਸੇ ਦੇਣ ਤੋਂ ਮਨਾ ਕਰ ਦਿੰਦੀ ਆ, ਠੀਕ ਆ। ਤਾਂ ਜਿਹੜਾ ਸੰਦੀਪ ਹੁੰਦਾ ਉਹਨੇ ਆਪਣਾ ਸ਼ਿਕਾਰ ਜਿਹੜਾ ਬਣਾਈ ਰੱਖਿਆ ਹੁੰਦਾ ਕੁੜੀ ਨੂੰ, ਤਾਂ ਉਹਨੂੰ ਪਤਾ ਲੱਗ ਜਾਂਦਾ ਕਿ ਹੁਣ ਇਹਨੇ ਮੈਨੂੰ ਕੁਛ ਨਹੀਂ ਦੇਣਾ ਹੈਗਾ, ਤਾਂ ਮੈਂ ਕੀ ਕਰਦਾ ਹੁਣ ਇਹਨੂੰ ਬਲੌਕ ਬਲੂਕ ਕਰਦਾ। ਤਾਂ ਉਹ ਜਿਹੜਾ ਨੰਬਰ ਉਹਨੇ ਦਿੱਤਾ ਹੁੰਦਾ ਉਹਨੂੰ ਬੰਦ ਕਰ ਦਿੰਦਾ, ਸੋਸ਼ਲ ਮੀਡੀਆ ਸਾਰਿਆਂ ਕਿਤੋਂ ਉਹਨੂੰ ਬਲੌਕ ਬਲੂਕ ਕਰ ਦਿੰਦਾ ਉਹ।
ਠੀਕ ਹੈ, ਤਾਂ ਕੁੜੀ ਨੂੰ ਬਹੁਤ ਹਰਟ ਹੁੰਦਾ, ਕਿਉਂਕਿ ਇਹੋ ਜਿਹੇ ਕੇਸ ਦੇ ਵਿੱਚ ਨਾ ਸਾਹਮਣੇ ਨਹੀਂ ਆਉਂਦੇ ਹੈਗੇ, ਕਿਉਂਕਿ ਕੁੜੀਆਂ ਸ਼ਰਮ ਮੰਨ ਜਾਂਦੀਆਂ ਨੇ ਕਿ ਮੇਰੀ ਸੁਸਾਇਟੀ ਦੇ ਵਿੱਚ ਕੀ ਇੱਜ਼ਤ ਹੋਊਗੀ ਜੇ ਮੈਂ ਕਿਤੇ ਕੰਪਲੇਂਟ ਕਰੂੰਗੀ ਤਾਂ ਮੇਰੇ ਪੇਰੈਂਟਸ ਨੂੰ ਪਤਾ ਲੱਗਿਆ ਉਹ ਕੀ ਸੋਚਣਗੇ। ਤਾਂ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਨੇ ਇਹੋ ਜਿਹੀਆਂ ਕਹਾਣੀਆਂ ਨੂੰ ਨੱਪ ਲੈਂਦੀਆਂ ਨੇ। ਬਟ ਉਹ ਕੁੜੀ ਦਲੇਰ ਹੁੰਦੀ ਆ, ਉਹ ਕਹਿੰਦੀ ਆ, ਸੋਚ ਲੈਂਦੀ ਆ ਕਿ ਮੈਂ ਇਹਦੇ ਤੇ ਐਕਸ਼ਨ ਲੈਣਾ, ਇਹਨੇ ਮੇਰਾ ਮਨ ਦੁਖਾਇਆ, ਮੇਰਾ ਇਹਨੇ ਦਿਲ ਦੁਖਾਇਆ, ਮੈਂ ਇਹਨੂੰ ਦਿਲ ਦਿੱਤਾ ਸੀ ਆਪਣਾ, ਇਹਦੇ ਨਾਲ ਫਿਜ਼ੀਕਲ ਹੋਈ ਸੀ, ਇਹਦੇ ਨਾਲ ਮੈਂ ਵਿਆਹ ਦੇ ਸੁਪਨੇ ਦੇਖੇ ਸੀ, ਇਹਨੇ ਵਿਆਹ ਦੇ ਐਡੇ ਐਡੇ ਮੈਨੂੰ ਸੁਪਨੇ ਦਿਖਾਏ ਸੀਗੇ, ਤਾਂ ਮੈਂ ਇਹਨੂੰ ਬਖਸ਼ਦੀ ਨਹੀਂ ਹੈਗੀ। ਤਾਂ ਉਹ ਐਸੇ ਕਰਕੇ ਉੱਥੇ ਜਾਂਦੀ ਆ। ਤਾਂ ਜਿਹੜਾ ਐਸਐਚਓ ਸੁਖਦੇਵ ਹੁੰਦਾ, ਉਹ ਸਾਰੀ ਕਹਾਣੀ ਨੂੰ ਸੁਣਦਾ ਤਾਂ ਉਹਨੂੰ ਲੱਗਦਾ ਕਿ ਇਹ ਯਾਰ ਇਹਦੇ ਤੇ ਕਾਰਵਾਈ ਕਰਨੀ ਚਾਹੀਦੀ ਹੈ, ਵੱਡਾ ਕੋਈ ਸਾਜ਼ਿਸ਼ ਹੋ ਸਕਦੀ ਆ। ਤਾਂ ਜਿਹੜਾ ਨੰਬਰ ਦਿੱਤਾ ਹੁੰਦਾ ਉਹਨੂੰ ਟਰੇਸ ਕਰਦੇ ਨੇ, ਟਾਈਮ ਲੱਗਦਾ ਉਹਦੇ ਤੇ। ਤਾਂ ਹੌਲੀ ਹੌਲੀ ਉਹ ਜਦੋਂ ਨੰਬਰ ਸਰਚ ਕਰਦੇ ਨੇ, ਆਪਣੀਆਂ ਪੂਰਾ ਜਿਹੜਾ ਹੈਗਾ ਲਾਉਂਦੇ, ਆਪਣੀ ਟੀਮ ਆਪਣੇ ਐਫਰਟਸ ਲਾਉਂਦੇ ਨੇ, ਤਾਂ ਜਿਹੜਾ ਉਹ ਨੰਬਰ ਨਿਕਲਦਾ ਉਹ ਜਾ ਨਿਕਲਦਾ ਜੀ ਬਰਨਾਲਾ ਜ਼ਿਲ੍ਹੇ ਦੇ ਬੀਲਾ ਪਿੰਡ ਦਾ। ਉੱਥੇ ਉਹ ਜਾਂਦੇ ਨੇ ਤਾਂ ਉਹ ਹੁੰਦਾ ਹਰਪਾਲ ਸਿੰਘ ਦੇ ਨਾਮ ਤੇ ਰਜਿਸਟਰਡ। ਤਾਂ ਉੱਥੇ ਜਾ ਕੇ ਦੇਖਦੇ ਨੇ ਤਾਂ ਹਰਪਾਲ ਸਿੰਘ ਉਹਨਾਂ ਨੂੰ ਮਿਲ ਜਾਂਦਾ। ਤਾਂ ਕੁੜੀ ਨੂੰ ਉਹ ਕਹਿੰਦੇ ਨੇ ਵੀ ਆਇਡੈਂਟੀਫਾਈ ਕਰ ਲੇਂਗੇ, ਉਹ ਕਹਿੰਦੀ ਹਾਂ ਮੈਂ ਕਰ ਲੂੰਗੀ, ਮੇਰੇ ਨਾਲ ਤਾਂ ਇਹ ਰਿਹਾ ਹੋਇਆ। ਤਾਂ ਉਹ ਜਦੋਂ ਦੇਖਦੇ ਨੇ, ਉਹਦਾ ਫੋਨ ਦੇਖਦੇ ਨੇ ਇੱਕ, ਤਾਂ ਉਹ ਫੋਨ ਦੇ ਵਿੱਚ ਕੁੜੀ ਨਾਲ ਫੋਟੋਆਂ ਵੀ ਆ ਜਾਂਦੀਆਂ ਨੇ। ਠੀਕ ਹੈ, ਉਸ ਤੋਂ ਬਾਅਦ ਪੁਲਿਸ ਉਹਦਾ ਰਿਮਾਂਡ ਲੈਂਦੀ ਆ। ਉਹਦੇ ਕੋਲੋਂ ਦੋ ਫੋਨ ਨਿਕਲਦੇ ਨੇ ਐਪਲ ਦੇ। ਦੋ ਫੋਨਾਂ ਦੇ ਵਿੱਚ ਉਹਨੇ ਫੋਲਡਰ ਬਣਾ ਰੱਖੇ ਹੁੰਦੇ ਆ ਪੰਜਾਹ ਕੁੜੀਆਂ ਦੇ ਘੱਟੋ ਘੱਟ। ਹਰੇਕ ਦੇ ਵਿੱਚ ਉਹਦੇ ਡਾਕੂਮੈਂਟ, ਉਹਦਾ ਲਿਖਿਆ ਹੋਇਆ ਕਿ ਇਹਦੇ ਤੋਂ ਮੈਂ ਇੰਨੇ ਪੈਸੇ ਖਾ ਗਿਆ, ਤੇ ਉਹਦੀਆਂ ਸਨੈਪਸ ਕੁਛ ਜਿਹੜੀਆਂ ਹੈਗੀਆਂ ਨੇ ਆਪੱਤੀਜਨਕ ਸਨੈਪਸ ਵੀ ਨੇ, ਮਤਲਬ ਨਿਊਡ ਸਨੈਪਸ ਵੀ ਹੁੰਦੀਆਂ ਨੇ ਕੁੜੀਆਂ ਨਾਲ, ਇੰਨਿਆਂ ਨਾਲ ਉਹ ਹੋਇਆ ਹੁੰਦਾ। ਤਾਂ ਫਿਰ ਜਦੋਂ ਪੁਲਿਸ ਉਹਨੂੰ ਪੁੱਛਦੀ ਆ ਕਿ ਸਿੱਧਾ ਸਿੱਧਾ ਦੱਸ ਕਿਵੇਂ ਇਹ ਆਈਡੀਆ ਆ ਤੇ ਕਿੰਨਿਆਂ ਕੁ ਨੂੰ ਤੂੰ ਸ਼ਿਕਾਰ ਬਣਾ ਰੱਖਿਆ, ਉਹ ਫਿਰ ਆਪਣੀ ਸਟੋਰੀ ਦੱਸਦਾ, ਕਹਿੰਦਾ ਜੀ ਏਦਾਂ ਕਰਕੇ ਮੈਂ ਇਕੱਲਾ ਹੀ ਮੁੰਡਾ ਤੇ ਮੇਰੇ ਦੋ ਭੈਣਾਂ ਨੇ, ਬਾਪੂ ਮੇਰਾ ਦੁਕਾਨ ਕਰਦਾ, ਤੇ ਮੈਨੂੰ ਮੇਰਾ ਵਿਆਹ ਕਰ ਦਿੰਦੇ ਆ, ਮੇਰੇ ਕੋਈ ਆਮਦਨ ਉਮਦਨ ਇੰਨੀ ਹੈ ਨਹੀਂ, ਨੌਕਰੀ ਨਾਕਰੀ ਮੈਨੂੰ ਕੋਈ ਮਿਲੀ ਨਹੀਂ ਹੈਗੀ, ਬਹੁਤਾ ਕੋਈ ਮੈਂ ਪੜ੍ਹਿਆ ਲਿਖਿਆ ਨਹੀਂ ਹੈਗਾ। ਤਾਂ ਮੇਰੀ ਘਰ ਵਾਲੀ ਵੀ ਤਾਨੇ ਮਿਹਣੇ ਮਾਰਦੀ ਮੈਨੂੰ ਕਿ ਕੋਈ ਕੰਮ ਨਹੀਂ ਕਰਦਾ ਹੈਗਾ ਤੂੰ, ਉਹਦੀਆਂ ਡਿਮਾਂਡਾਂ ਸੀਗੀਆਂ ਮੇਰੇ ਤੋਂ ਪੂਰੀਆਂ ਨਹੀਂ ਹੋਈਆਂ ਹੈਗੀਆਂ। ਤਾਂ ਉਹ ਦੋ ਕੁ ਸਾਲ ਤਾਂ ਰਹੀ ਮੇਰੇ ਨਾਲ, ਉਸ ਤੋਂ ਬਾਅਦ ਜਾ ਕੇ ਉਹਨੇ ਤਲਾਕ ਦਾ ਕੇਸ ਕਰਤਾ ਮੇਰੇ ਤੇ। ਤਾਂ ਉਸ ਤੋਂ ਬਾਅਦ ਮੈਨੂੰ ਘਰ ਵਾਲੇ ਵੀ ਕਹਿਣ ਲੱਗ ਗਏ ਵੀ ਤੂੰ ਜਮਾਂ ਨਲਾਇਕ ਜੰਮ ਗਿਆ। ਤਾਂ ਮੇਰੇ ਕੋਲੇ ਕੋਈ ਕੰਮ ਨਹੀਂ ਸੀਗਾ, ਤਾਂ ਮੈਂ ਸੋਚਿਆ ਜਦੋਂ ਮੈਂ ਅੱਡ ਰਹਿ ਗਿਆ, ਮੇਰਾ ਤਲਾਕ ਹੋ ਗਿਆ, ਤਾਂ ਵੀ ਇੱਕ ਕੁੜੀ ਲੱਭਾਂ ਫਿਰ ਮੈਂ ਆਪਣੇ ਵਾਸਤੇ, ਵਿਆਹ ਵਾਸਤੇ ਹੋਰ। ਤਾਂ ਕਹਿੰਦਾ ਮੈਂ ਆਈਡੀ ਬਣਾਈ ਆਪਣੀ ਸ਼ਾਦੀ ਡੋਟ ਕਾਮ ਤੇ ਹਰਪਾਲ ਸਿੰਘ ਦੇ ਨਾਮ ਤੇ। ਤਾਂ ਮੈਨੂੰ ਕਿਸੇ ਨੇ ਕੋਈ ਰਿਸਪੌਂਸ ਨਹੀਂ ਦਿੱਤਾ, ਕਿਸੇ ਨੇ ਲਾਈਕ ਨਹੀਂ ਕੀਤਾ ਹੈਗਾ। ਇਹ ਕੁੜੀਆਂ ਵਾਸਤੇ ਵੀ ਹੈਗਾ ਕਿ ਬੇਰੁਜ਼ਗਾਰ ਮੁੰਡਿਆਂ ਨੂੰ ਪਸੰਦ ਵੀ ਨਹੀਂ ਕਰਦੀਆਂ ਹੈਗੀਆਂ। ਫਿਰ ਕਹਿੰਦਾ ਮੇਰੇ ਮਨ ਦੇ ਵਿੱਚ ਆਇਆ ਵੀ ਹਰਪਾਲ ਸਿਆਂ ਐਂ ਤਾਂ ਨਹੀਂ ਕੰਮ ਚੱਲਣਾ ਹੈਗਾ, ਤੈਨੂੰ ਕੁਛ ਹੋਰ ਸੋਚਣਾ ਪੈਣਾ, ਕੁਛ ਵੱਖਰਾ।
ਫਿਰ ਕਹਿੰਦਾ ਮੈਂ ਦੁਕਾਨ ਤੇ ਗਿਆ, ਆਪਣੇ ਸਾਰੇ ਡਾਕੂਮੈਂਟ ਜਾਅਲੀ ਬਣਾਏ, ਕੈਨੇਡਾ ਦਾ ਸਿਟੀਜ਼ਨਸ਼ਿਪ ਦਾ ਸਰਟੀਫਿਕੇਟ ਬਣਾਇਆ, ਵੀਜ਼ਾ ਬਣਾਇਆ ਡੁਪਲੀਕੇਟ, ਟਿਕਟਸ ਡੁਪਲੀਕੇਟ ਕਢਵਾਈਆਂ ਕੈਨੇਡਾ ਟੂ ਇੰਡੀਆ ਦੀਆਂ, ਫੋਟੋਆਂ ਫੇਕ ਬਣਵਾਈਆਂ ਕੈਨੇਡਾ ਦੀ ਬੈਕਗ੍ਰਾਉਂਡ ਲਾ ਕੇ, ਨਿਆਗਰਾ ਫਾਲਸ ਦੀਆਂ ਮੂਹਰੇ ਆਪਣੀ ਫੋਟੋ ਕਰਵਾ ਕੇ। ਤਾਂ ਇਸ ਤਰ੍ਹਾਂ ਕਰਕੇ ਕਹਿੰਦਾ ਮੈਂ ਇਹ ਕੀਤਾ ਸਾਰਾ। ਉਸ ਤੋਂ ਬਾਅਦ ਕਹਿੰਦਾ ਫਿਰ ਮੈਂ ਪ੍ਰੋਫਾਈਲ ਦੁਬਾਰਾ ਬਣਾਈ, ਉਹਦੇ ਤੇ ਮੈਂ ਨਾਮ ਰੱਖਿਆ ਸੰਦੀਪ ਸਿੰਘ। ਤਾਂ ਸੰਦੀਪ ਸਿੰਘ ਨਾਮ ਰੱਖਿਆ। ਤਾਂ ਉਸ ਤੋਂ ਬਾਅਦ ਕਹਿੰਦਾ ਕੁੜੀਆਂ ਮੇਰੇ ਵੱਲ ਅਟਰੈਕਟ ਹੋਣੀਆਂ ਸ਼ੁਰੂ ਹੋਈਆਂ। ਸਭ ਤੋਂ ਪਹਿਲਾ ਸ਼ਿਕਾਰ ਮੈਂ ਬਣਾਇਆ ਸੀਗਾ ਬੈਂਕ ਮੈਨੇਜਰ ਨੂੰ, ਇੱਕ ਇੱਕ ਰਿਪਿਊਟਡ ਕੰਪਨੀ ਦੇ ਵਿੱਚ ਬੈਂਕ ਮੈਨੇਜਰ ਸੀ। ਤਾਂ ਉਹ ਜਦੋਂ ਮੈਂ ਪ੍ਰੋਫਾਈਲ ਬਣਾਈ ਸੀਗੀ ਤਾਂ ਸਭ ਤੋਂ ਪਹਿਲਾ ਸ਼ਿਕਾਰ ਮੇਰਾ ਉਹ ਬਣੀ ਸੀ। ਤਾਂ ਉਦੋਂ ਵੀ ਉਹਦੇ ਨਾਲ ਪਹਿਲਾਂ ਮੈਂ ਗੱਲਾਂ ਬਾਤਾਂ ਕੀਤੀਆਂ, ਫਿਰ ਆਪਣਾ ਨੰਬਰ ਐਕਸਚੇਂਜ ਕੀਤਾ। ਨੰਬਰ ਐਕਸਚੇਂਜ ਕਰਨ ਤੋਂ ਬਾਅਦ ਉਹਨੂੰ ਕਿਹਾ ਕਿ ਮੈਂ ਐਦਾਂ ਕਰਕੇ ਇੰਡੀਆ ਆ ਰਿਹਾ ਤੇ I am coming only for you, ਸਿਰਫ ਤੇਰੇ ਕਰਕੇ ਆ ਰਿਹਾ ਮੈਂ, ਤੇ ਜੇ ਟਾਈਮ ਹੈ ਤੁਹਾਡੇ ਕੋਲ ਤਾਂ ਤੁਸੀਂ ਆ ਜਿਓ, ਆਪਾਂ ਮਿਲਾਂਗੇ। ਤਾਂ ਮਹੀਨਾ ਗੱਲਾਂ ਕਰਕੇ ਕੁੜੀ ਨੂੰ ਉਹ ਇੰਨੇ ਮਤਲਬ ਵਿਸ਼ਵਾਸ ਦੇ ਵਿੱਚ ਲੈ ਲੈਂਦਾ ਕਿ ਉਹ ਰੈਡੀ ਹੋ ਜਾਂਦੀ ਹੈ ਮਿਲਣ ਵਾਸਤੇ। ਤਾਂ ਹੋਟਲ ਚਲੇ ਜਾਂਦੀ ਹੈ। ਹੋਟਲ ਜਾ ਕੇ ਫਿਰ ਉਹਦੇ ਨਾਲ ਫਿਜ਼ੀਕਲ ਵੀ ਹੁੰਦਾ, ਉਹਨੂੰ ਸੁਪਨੇ ਦਿਖਾਉਂਦਾ ਕਿ ਮੈਂ ਵਿਆਹ ਕਰੂੰਗਾ ਤੇਰੇ ਨਾਲ, ਮੈਨੂੰ ਐਦਾਂ ਦੀ ਹੀ ਚਾਹੀਦੀ ਸੀਗੀ ਇੱਕ ਸੰਸਕਾਰੀ ਕੁੜੀ। ਤਾਂ ਐਦਾਂ ਕਰਕੇ ਰਾਤ ਬਿਤਾਉਣ ਤੋਂ ਬਾਅਦ ਉਹ ਨੈਕਸਟ ਡੇ ਜਦੋਂ ਚਲਾ ਜਾਂਦਾ ਉਹਦੇ ਕੋਲੋਂ ਤਾਂ ਕਹਿੰਦਾ ਯਾਰ ਮੈਨੂੰ ਨਾ ਇੱਥੇ ਕੰਮ ਪੈ ਗਿਆ ਥੋੜਾ, ਇੰਡੀਆ 'ਚ ਮੈਨੂੰ ਚਾਰ ਪੰਜ ਦਿਨ ਰਹਿਣਾ ਪੈਣਾ, ਤੇ ਆ ਕੈਬ ਕੂਬ ਕਹਿੰਦਾ ਮੈਨੂੰ ਬਹੁਤ ਔਖਾ ਲੱਗਦਾ, ਮੇਰੀ ਤਾਂ ਉੱਥੇ ਲਗਜ਼ਰੀ ਲਾਈਫ ਆ, ਮੇਰੇ ਕੋਲ ਤਾਂ ਚਾਰਟਰਡ ਪਲੇਨ ਵੀ ਹੈਗਾ ਤੇ ਮਤਲਬ ਮੈਂ ਕੈਬਾਂ ਕੂਬਾਂ 'ਚ ਨਹੀਂ ਰਹਿ ਸਕਦਾ, ਤੇ ਜੇ ਮੈਂ ਉਧਰੋਂ ਮਨੀ ਉਹ ਕਰਵਾਉਣਾ ਤਾਂ ਕਹਿੰਦਾ ਉਹਦੇ 'ਚ ਦੋ ਦਿਨ ਲੱਗ ਜਾਣਗੇ ਉਸ ਪ੍ਰੋਸੈਸ ਦੇ ਵਿੱਚ, ਤਾਂ ਮੈਨੂੰ ਲੋੜ ਸੀਗੀ ਮੈਂ ਕਾਰ ਲੈਣੀ ਹੈ ਇੱਥੇ ਕੁਛ ਟਾਈਮ ਤੋਂ, ਉਸ ਤੋਂ ਬਾਅਦ ਜਾਂਦਾ ਹੋਇਆ ਮੈਨੂੰ ਸੇਲ ਕਰ ਜਾਊਂਗਾ। ਤਾਂ ਓਨੇ 'ਚ ਮੈਂ ਉਧਰ ਮੈਸੇਜ ਲਾ ਦਿੰਦਾ ਮੇਰੇ ਮੈਨੇਜਰ ਨੂੰ, ਤਾਂ ਉਹ ਪੈਸੇ ਟ੍ਰਾਂਸਫਰ ਦੂਗਾ, ਤਾਂ ਮੈਂ ਤੁਹਾਨੂੰ ਉਸ ਤੋਂ ਬਾਅਦ ਦੋ ਚਾਰ ਦਿਨਾਂ ਦੇ ਵਿੱਚ ਪੈਸੇ ਜਿਹੜੇ ਹੈਗੇ ਨੇ ਵਾਪਸ ਕਰ ਦੂੰ। ਤਾਂ ਬੈਂਕ ਮੈਨੇਜਰ ਉਹਦੇ ਕੋਲੇ ਪੈਸੇ ਸੀਗੇ, ਉਹ ਕਹਿੰਦੇ ਕੋਈ ਗੱਲ ਹੀ ਨਹੀਂ ਹੈਗੀ, ਮੈਂ ਤੇਰੀ ਘਰ ਵਾਲੀ ਤਾਂ ਬਣਨਾ ਤੇ ਤੂੰ ਮੇਰੇ ਤੋਂ ਪੈਸੇ ਲੈ ਲੈ। ਤਾਂ ਉਹਦੇ ਤੋਂ ਉਹ ਪੰਜ ਲੱਖ ਰੁਪਇਆ ਲੈਂਦਾ ਤੇ ਕਾਰ ਲੈ ਲੈਂਦਾ। ਐਦਾਂ ਕਰਕੇ ਫਿਰ ਜਦੋਂ ਪੰਦਰਾਂ ਵੀਹ ਦਿਨ ਨਿਕਲ ਜਾਂਦੇ ਨੇ ਤਾਂ ਸੱਤ ਅੱਠ ਲੱਖ ਰੁਪਏ ਉਹਦੇ ਕੋਲ ਖਾ ਹੁੰਦਾ, ਤਾਂ ਉਹਨੂੰ ਵੀ ਥੋੜਾ ਲੱਗਦਾ ਏਦਾਂ। ਤਾਂ ਜਦੋਂ ਪੁੱਛਦੀ ਆ ਵੀ ਤੂੰ ਗਿਆ ਨਹੀਂ ਹੈਗਾ, ਤੂੰ ਜਾਣਾ ਨਹੀਂ ਹੈਗਾ, ਵਿਆਹ ਕਦੋਂ ਕਰਨਾ, ਜਦੋਂ ਉਹਦੇ ਕੁਐਸਚਨਸ ਵੱਧਦੇ ਜਾਂਦੇ ਨੇ ਤਾਂ ਉਹਨੂੰ ਵੀ ਬਲੌਕ ਕਰਦਾ, ਸਾਰੀਆਂ ਸੋਸ਼ਲ ਸਾਈਟਸ ਤੋਂ ਬਲੌਕ ਕਰਦਾ ਤੇ ਨੰਬਰ ਜਿਹੜਾ ਹੈਗਾ ਉਹ ਸਵਿਚ ਆਫ ਕਰ ਦਿੰਦਾ, ਨਵਾਂ ਨੰਬਰ ਲੈ ਲੈਂਦਾ। ਇਹਨੇ ਹਰੇਕ ਕੇਸ ਦੇ ਵਿੱਚ ਕੀਤਾ, ਨੰਬਰ ਉਹਨੂੰ ਤੋੜ ਕੇ ਸੁੱਟ ਦਿੰਦਾ, ਨਵਾਂ ਨੰਬਰ ਲੈ ਲੈਂਦਾ। ਦੂਸਰਾ ਸ਼ਿਕਾਰ ਉਹ ਕਹਿੰਦਾ ਮੈਂ ਨਰਸ ਨੂੰ ਬਣਾਇਆ ਇੱਕ ਨੂੰ, ਉਹ ਨਰਸ ਸੀਗੀ ਕਿਸੇ ਸਰਕਾਰੀ ਹਸਪਤਾਲ ਦੇ ਵਿੱਚ। ਤਾਂ ਉਹਦੇ ਨਾਲ ਵੀ ਮੈਂ ਇਹੀ ਗੇਮ ਕੀਤੀ ਕਿ ਮੈਂ ਕੈਨੇਡਾ ਤੋਂ ਆ, ਮੈਨੂੰ ਸੰਸਕਾਰੀ ਕੁੜੀ ਚਾਹੀਦੀ ਆ, ਮੈਂ ਮਿਲਣਾ ਤੈਨੂੰ। ਤਾਂ ਉਹਦੇ ਕੋਲੋਂ ਵੀ ਕਹਿੰਦਾ ਮੈਂ ਲੱਖ ਕੁ ਰੁਪਇਆ ਖਾਧਾ। ਤੀਸਰਾ ਸ਼ਿਕਾਰ ਬਣੀ ਸੀਗੀ ਮੇਰੀ ਪ੍ਰੋਫੈਸਰ ਇੱਕ।
ਉਹ ਪ੍ਰੋਫੈਸਰ 'ਚ ਵੀ ਕਹਿੰਦਾ ਇੰਨਾ ਮੈਂ ਵਿਸ਼ਵਾਸ ਬਣਾਇਆ ਆਪਣਾ, ਉਹ ਵੀ ਮੈਨੂੰ ਮਿਲਣ ਆਈ, ਉਹਦੇ ਨਾਲ ਵੀ ਮੈਂ ਫਿਜ਼ੀਕਲ ਹੋਇਆ ਤੇ ਫਿਜ਼ੀਕਲ ਹੋਣ ਤੋਂ ਬਾਅਦ ਉਹਦੇ ਕੋਲੋਂ ਪੈਸੇ ਖਾਣੇ ਸ਼ੁਰੂ ਕੀਤੇ। ਤਾਂ ਈਵਨ ਕਿ ਕਹਿੰਦਾ ਉਹਦੇ 'ਚ ਮੈਂ ਇੰਨਾ ਵਿਸ਼ਵਾਸ ਬਣਾਤਾ ਸੀਗਾ, ਤਾਂ ਉਹਨੂੰ ਕਿਹਾ ਕਿ ਤੂੰ ਚੱਲ ਮੇਰੇ ਨਾਲ, ਕਿੱਧਰ ਨੌਕਰੀ ਕਰੇਂਗੀ? ਤਾਂ ਉਹਨੇ ਆਪਣੀ ਸਰਕਾਰੀ ਕਾਲਜ ਦੇ ਵਿੱਚ ਉਹ ਪ੍ਰੋਫੈਸਰ ਸੀ, ਤਾਂ ਉਹਨੇ ਆਪਣੀ ਜੌਬ ਤੋਂ ਰਿਜ਼ਾਈਨ ਕਰਤਾ। ਉਹ ਕਹਿੰਦੇ ਤੇਰੇ ਕੋਲ ਇੰਨਾ ਕੁਛ ਤਾਂ ਹੈਗਾ, ਐਡਾ ਤੇਰਾ ਬਿਜ਼ਨਸ ਵੱਡਾ ਹੈਗਾ, ਸਾਰਾ ਕੁਝ ਸੈਟਅਪ ਪਤਾ, ਕਹਿੰਦੀ ਮੈਂ ਕੀ ਕਰਨਾ ਨੌਕਰੀ ਕਰਕੇ, ਮੈਂ ਤਾਂ ਤੇਰੇ ਨਾਲ ਜਾਣਾ, ਮੈਂ ਕਿੱਧਰ ਜੌਬ ਕਰੂੰਗੀ? ਤਾਂ ਉਹ ਪ੍ਰੋਫੈਸਰ ਨੇ ਆਪਣੀ ਨੌਕਰੀ ਤੋਂ ਵੀ ਰਿਜ਼ਾਈਨ ਕਰਤਾ ਸੀ ਉਹਦੇ ਕਰਕੇ। ਇਸ ਤਰ੍ਹਾਂ ਕਰਕੇ ਪੁਲਿਸ ਵਾਲੇ ਕਹਿੰਦੇ ਵੀ ਤੂੰ ਕਿੰਨੇ ਕੁ ਕੁੜੀਆਂ ਨੂੰ ਸ਼ਿਕਾਰ ਬਣਾ ਚੁੱਕਿਆ? ਉਹ ਕਹਿੰਦਾ ਵੀ ਮੇਰੇ ਜ਼ਿਆਦਾ ਤਾਂ ਯਾਦ ਨਹੀਂ ਹੈਗਾ, ਬਟ ਮੈਂ ਪੰਜਾਹ ਕੁੜੀਆਂ ਘੱਟੋ ਘੱਟ ਕਹਿੰਦਾ ਮੈਂ ਆਪਣੀ ਸ਼ਿਕਾਰ ਬਣਾ ਚੁੱਕਿਆ, ਤੇ ਪੰਜਾਹ ਦੇ ਕੋਲੋਂ ਕਹਿੰਦਾ ਮੈਂ ਘੱਟੋ ਘੱਟ ਵੀ ਪੰਜਾਹ ਲੱਖ ਰੁਪਈਆ ਤਾਂ ਮੈਂ ਖਾ ਹੀ ਚੁੱਕਿਆ। ਤੇ ਕਹਿੰਦਾ ਐਦਾਂ ਨਹੀਂ ਹੈਗਾ ਮੈਂ ਸਿਰਫ ਪੰਜਾਬ ਹੀ, ਮੈਂ ਕਹਿੰਦਾ ਅਲੱਗ-ਅਲੱਗ ਜਗ੍ਹਾ ਤੇ ਟਾਰਗੇਟ ਕੀਤਾ ਆਪਣਾ, ਮੈਂ ਦਿੱਲੀ ਵੀ, ਮੈਂ ਚੇਨਈ ਤੱਕ ਵੀ ਕਹਿੰਦਾ ਗਿਆ ਹੋਇਆ, ਮੈਂ ਹਰਿਆਣੇ 'ਚ ਵੀ ਸ਼ਿਕਾਰ ਕੀਤਾ, ਪੰਜਾਬ 'ਚ ਵੀ, ਹਿਮਾਚਲ 'ਚ ਵੀ, ਮਤਲਬ ਜਿੱਥੇ ਮੈਨੂੰ ਲੱਗਿਆ। ਮੈਂ ਇੱਕ ਚੀਜ਼ ਦੇਖਦਾ ਹੁੰਦਾ ਸੀਗਾ ਵੀ ਕੁੜੀ ਅਮੀਰ ਹੈਗੀ ਆ ਕਿ ਨਹੀਂ ਹੈਗੀ, ਤੇ ਇੱਕ ਮੈਂ ਦੇਖਦਾ ਹੁੰਦਾ ਸੀਗਾ ਕੁੜੀ ਸੋਹਣੀ ਹੈਗੀ ਆ ਕਿ ਨਹੀਂ ਹੈ। ਤਾਂ ਇਹ ਸੀ ਕਹਾਣੀ ਦੋਸਤੋ। ਉਹ ਹੁਣ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ ਤੇ ਪੈਸੇ ਇੰਨੇ ਕੁ ਨੇ ਜੋੜ ਹੀ ਲਏ ਹੋਣਗੇ ਕਿ ਜ਼ਮਾਨਤ ਵੀ ਆਪਦੀ ਕਰਵਾ ਲੂਗਾ, ਬਾਹਰ ਆ ਜਾਊਗਾ। ਪਰ ਉਹ ਪੰਜਾਹ ਕੁੜੀਆਂ ਦੀ ਜ਼ਿੰਦਗੀ ਦਾ ਕੀ ਬਣੂਗਾ, ਜਿਹੜੀਆਂ ਕਿ ਆਪਣੀ ਸੁਸਾਇਟੀ ਦੇ ਵਿੱਚ ਆਪਣੀ ਇੱਜ਼ਤ ਕਰਕੇ ਚੁੱਪ ਰਹੀਆਂ, ਚੁੱਪ ਕਰ ਗਈਆਂ, ਚੁੱਪ ਕਰਨਾ ਪੈ ਗਿਆ ਉਹਨਾਂ ਨੂੰ। ਬੈਂਕ ਮੈਨੇਜਰ ਸੀ ਤਾਂ ਉਹਨੇ ਸੋਚਿਆ ਕਿ ਮੇਰੀ ਇੱਜ਼ਤ ਜਾਊਗੀ ਸਾਰੀ, ਮੈਂ ਫਿਜ਼ੀਕਲ ਵੀ ਹੋ ਗਈ ਉਹਦੇ ਨਾਲ। ਦੇਖੋ ਵਿਸ਼ਵਾਸ ਜਿਹੜਾ ਹੈਗਾ ਕਿ ਇਹੋ ਜਿਹੀ ਚੀਜ਼ ਹੈ, ਇੱਕ ਆਪਾਂ ਕਰ ਤਾਂ ਲੈਂਦੇ ਹਾਂ, ਬਟ ਇਹਦਾ ਜਿਹੜਾ ਨਤੀਜਾ ਨਾ ਵਿਸ਼ਵਾਸ ਦਾ ਬਹੁਤ ਘਾਤਕ ਹੋ ਸਕਦਾ ਆਪਣੇ ਵਾਸਤੇ, ਹਨਾ। ਤਾਂ ਵਿਸ਼ਵਾਸ ਕਰਨ ਤੋਂ ਪਹਿਲਾਂ ਜ਼ਰੂਰ ਸੋਚਣਾ ਚਾਹੀਦਾ। ਜਦੋਂ ਕਦੇ ਵੀ ਆਪਾਂ ਇਸ ਤਰ੍ਹਾਂ ਦੀਆਂ ਸੋਸ਼ਲ ਸਾਈਟਸ ਤੋਂ, ਸ਼ਾਦੀ ਡਾਟ ਕਾਮ ਹੋ ਗਿਆ, ਮੁੰਡਾ ਕੋਈ ਆਪਾਂ ਸਰਚ ਕਰਦੇ ਹਾਂ, ਤਾਂ ਕਦੇ ਵੀ ਇਕੱਲੇ ਉਹਨੂੰ ਮਿਲਣ ਨਾ ਜਾਓ, ਆਪਣੇ ਪੇਰੈਂਟਸ ਨੂੰ ਲਾਜ਼ਮੀ ਲੈ ਕੇ ਜਾਓ। ਧੰਨਵਾਦ।